ਗੁੱਡ ਮਾਰਨਿੰਗ, ਟਾਈਮ ਹੋ ਗਿਆ ਪੰਜ ਵਜੇ ਦਾ ਤੇ ਅੱਜ ਤਰੀਕ ਹੈਗੀ ਆ ਵੀਹ ਨਵੰਬਰ ਦੋ ਹਜ਼ਾਰ ਪੱਚੀ। ਤੇ ਆਪਾਂ ਬਣਾ ਰਹੇ ਆ ਢਾਬੇ ਤੇ ਚਾਹ। ਸਵੇਰੇ ਸਵੇਰੇ ਜਿਹੜੇ ਇਹਨਾਂ ਦੇ ਕੰਮ ਵਾਲੇ ਆ, ਉਹ ਕਹਿੰਦੇ ਢਾਈ ਵਜੇ ਸੁੱਤੇ ਸਵੇਰੇ ਤੇ ਉੱਠ ਨਹੀਂ ਸਕਦੇ। ਫਿਰ ਬਾਕੀ ਚਲ ਆਪਾਂ ਆਪ ਚਾਹ ਬਣਾ ਲੈਂਦੇ ਆ। ਬਣਾ ਰਹੇ ਆ ਆਪਾਂ ਚਾਹ ਬੰਦਿਆਂ ਵਾਸਤੇ। ਚਾਹ ਬਣਾ ਰਹੇ ਆ ਪੂਰੀ ਐ ਸੰਘਣੀ ਨਜ਼ਾਰੇਦਾਰ, ਜਿਹੜਾ ਪੀਊਗਾ ਨਾ ਬਸ ਪੀਂਦਾ ਹੀ ਰਹਿ ਜਾਊਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਰ ਹੈਗਾ ਜੀ ਐਤਵਾਰ ਤੇ ਟਾਈਮ ਹੋ ਗਿਆ ਸੱਤ ਵੱਜ ਕੇ ਵੀਹ ਮਿੰਟ। ਅੱਜ ਸਾਡੇ ਸਫ਼ਰ ਦਾ ਇੱਕੀਵਾਂ ਦਿਨ ਹੈਗਾ ਹੈ ਤੇ ਇਸ ਟਾਈਮ ਆਪਾਂ ਖੜੇ ਆ ਹੋਟਲ ਸ੍ਰਿਸ਼ਟੀ ਲਾਈਨ। ਹੋਟਲ ਸ੍ਰਿਸ਼ਟੀ ਲਾਈਨ ਆਪਾਂ ਖੜੇ ਆ ਜਗਦੀਸ਼ਪੁਰ ਦੇ ਵਿੱਚ ਤੇ ਆਪਣੀ ਚੱਲਣ ਦੀ ਤਿਆਰੀ ਹੈ। ਤੇ ਅੱਜ ਆਪਾਂ ਸ਼ੇਡ ਨਵੇਂ ਲਾਏ ਆ, ਸ਼ੇਡ ਹੈਗੇ ਪੰਜ ਸੱਤ ਆਪਣੇ ਕੋਲ, ਤੇ ਅੱਜ ਮੈਂ ਕਿਹਾ ਵੀ ਚੱਲ ਸ਼ੇਡ ਚੇਂਜ ਕਰਕੇ ਵੇਹਨੇ ਆ। ਅੱਜ ਆਪਾਂ ਸ਼ੇਡ ਨਵੇਂ ਲਾਏ ਆ, ਦੱਸਿਓ ਵੀ ਸ਼ੇਡ ਕਿਵੇਂ ਲੱਗ ਰਹੇ ਆਪਣੇ। ਤੇ ਸਫ਼ਰ ਦੀ ਆਪਣੀ ਬਿਲਕੁਲ ਤਿਆਰੀ ਹੈ ਤੇ ਸਾਈਕਲ ਆਪਾਂ ਪੈਕ ਕਰ ਲਿਆ, ਸਾਰਾ ਸਮਾਨ ਬਿਲਕੁਲ ਰੈਡੀ ਹੈ, ਚਾਹ ਪਾਣੀ ਪੀ ਲਿਆ ਤੇ ਹੁਣ ਚੱਲਣ ਦੀ ਦੇਰੀ ਹੈ। ਤੇ ਜੁੜੇ ਰਹੋ ਸਫ਼ਰ ਦੇ ਨਾਲ ਤੇ ਕਰਦੇ ਹਾਂ ਸਫ਼ਰ ਸ਼ੁਰੂ, ਨਵੇਂ ਰਸਤੇ ਤੇ ਨਵੇਂ ਤਜਰਬੇ ਤੇ ਨਵੀਆਂ ਗੱਲਾਂ ਬਾਤਾਂ। ਚਲੋ ਫਿਰ ਚੱਲਦੇ ਹਾਂ। ਰਾਈਡ ਕਰਤੀ ਜੀ ਸ਼ੁਰੂ ਤੇ ਟਾਈਮ ਹੋ ਗਿਆ ਜੀ ਪੌਣੇ ਅੱਠ ਦਾ ਤੇ ਕਿਲੋਮੀਟਰ ਆਪਾਂ ਕਰ ਲਿਆ ਪੰਜ। ਤੇ ਮੌਸਮ ਵਿੱਚ ਠੰਡਕ ਹੈਗੀ ਹੈ ਮਾੜੀ ਮਾੜੀ, ਸੂਰਜ ਵੈਸੇ ਨਿਕਲਿਆ ਹੋਇਆ ਹੈ ਤੇ ਟਰੱਕਾਂ ਦੀ ਆਵਾਜਾਈ ਵੀ ਸ਼ੁਰੂ ਹੋ ਗਈ ਹੈ। ਤੇ ਅੱਜ ਅਸੀਂ ਐਂਟਰ ਕਰਾਂਗੇ ਯੂਪੀ 'ਚ, ਬਿਹਾਰ ਨੂੰ ਛੱਡ ਕੇ ਯੂਪੀ 'ਚ ਐਂਟਰ ਕਰਾਂਗੇ। ਤੇ ਅੱਜ ਦੀ ਸਾਡਾ ਜਿਹੜਾ ਨਾਈਟ ਹਾਲਟ ਹੈ, ਜਿਹੜਾ ਸਾਡਾ ਪਹੁੰਚਣ ਦਾ ਡੈਸਟੀਨੇਸ਼ਨ ਹੈਗਾ ਵਾ ਜਾਂ ਟਾਰਗੇਟ ਹੈਗਾ, ਉਹ ਹੈਗਾ ਏ ਵਾਰਾਨਸੀ, ਯੂਪੀ ਦਾ ਪ੍ਰਸਿੱਧ ਸ਼ਹਿਰ ਵਾਰਾਨਸੀ। ਉੱਥੇ ਪਹੁੰਚਾਂਗੇ। ਔਰ ਮੌਸਮ ਸਵੇਰ ਦਾ ਬਹੁਤ ਸ਼ਾਨਦਾਰ ਮੌਸਮ ਹੈ, ਆਨੰਦਮਈ ਮਾਹੌਲ ਹੈ ਪੂਰਾ, ਪੂਰੀ ਗੱਲਬਾਤ ਹੈ। ਇਹ ਹਵਾ ਦਾ ਵੀ ਆਪਣੇ ਨਾਲ ਵੈਰ ਹੀ ਆ, ਚਾਰ ਪੰਜ ਦਿਨ ਹੋ ਗਏ ਰੋਜ਼ ਅੱਗੋਂ ਹੋ ਜਾਂਦੀ ਆ, ਅੱਗੋਂ ਵੀ ਪੂਰੀ ਫੁੱਲ ਸਪੀਡ ਤੇ ਹੀ ਆ। ਵੇਖੋ ਝੰਡੇ ਕਿਵੇਂ ਉੱਡ ਰਹੇ ਆ। ਹੈਡਵਿੰਡ ਹੈਗੀ ਆ, ਪੂਰਾ ਜ਼ੋਰ ਲਵਾ ਰਹੀ ਆ ਇਸ ਟਾਈਮ ਤੇ ਸਾਰਾ ਦਿਨ ਰਹੂਗੀ, ਸ਼ਾਮ ਨੂੰ ਮਾੜੀ ਜਿਹੀ ਘਟਦੀ ਆ ਇਹ।
ਟਾਈਮ ਹੋ ਗਿਆ ਜੀ ਅੱਠ ਵੱਜ ਕੇ ਪੰਜਾਹ ਮਿੰਟ ਤੇ ਕਿਲੋਮੀਟਰ ਆਪਾਂ ਕਰ ਲਏ ਪੰਦਰਾਂ। ਤੇ ਅੱਜ ਸਾਡੀ ਯਾਤਰਾ ਦਾ ਹੈਗਾ, ਸਫ਼ਰ ਦਾ ਹੈਗਾ ਇੱਕੀਵਾਂ ਦਿਨ ਤੇ ਅੱਜ ਤਰੀਕ ਹੋ ਗਈ ਹੈ ਸੋਲਾਂ ਤੇ ਦਿਨ ਹੁਣ ਘਟਦੇ ਜਾ ਰਹੇ ਨੇ। ਕਾਊਂਟਡਾਊਨ ਸ਼ੁਰੂ ਹੋ ਗਿਆ, ਪੰਦਰਾਂ ਤੋਂ ਬਾਅਦ ਸ਼ੁਰੂ ਹੋ ਗਿਆ ਜਾਂਦਾ ਕਾਊਂਟਡਾਊਨ ਤੇ ਹੁਣ ਦਿਨ ਘਟਣਗੇ ਸਫ਼ਰ ਦੇ ਤੇ ਕਿਲੋਮੀਟਰ ਵੀ ਘਟਣਗੇ। ਤੇ ਸਾਹਮਣੇ ਹਾਈਵੇ ਤੇ ਬੋਰਡ ਆ ਗਿਆ ਹੈ ਸ਼੍ਰੀਨਗਰ ਦਾ ਸਤਾਰਾਂ ਸੌ ਸਤੱਤਰ ਕਿਲੋਮੀਟਰ ਤੇ ਮੋਹਣੀਆਂ ਚੁਰਾਸੀ ਕਿਲੋਮੀਟਰ। ਤੇ ਤਕਰੀਬਨ ਅਸੀਂ ਸਾਢੇ ਅਠਾਰਾਂ ਸੌ ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ ਤੇ ਇੰਨਾ ਕੁ ਸਫ਼ਰ ਬਾਕੀ ਹੋਰ ਰਹਿ ਗਿਆ ਹੈ। ਤੇ ਉਮੀਦ ਹੈ ਵੀ ਮਹਾਰਾਜ ਨੇ ਹੁਣ ਤੱਕ ਕਿਰਪਾ ਕੀਤੀ, ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ ਵਾ ਤੇ ਗਾਂਹ ਵੀ ਕਿਰਪਾ ਕਰੂਗਾ ਤੇ ਇਹ ਸਫ਼ਰ ਆਪਾਂ ਆਪਣੇ ਮਿੱਥੇ ਸਮੇਂ ਦੇ ਵਿੱਚ ਪੂਰਾ ਕਰਾਂਗੇ। ਹੁਣ ਤੱਕ ਗੱਡੀ ਸਾਡੀ ਪੂਰੀ ਸਹੀ ਲਾਈਨ ਤੇ ਚੱਲ ਰਹੀ ਹੈ ਤੇ ਜਮਾਂ ਚੜ੍ਹਦੀ ਕਲਾ ਹੈ ਹਰ ਪੱਖੋਂ। ਗੁਰੂ ਮਹਾਰਾਜ ਐਵੇਂ ਮਿਹਰ ਭਰਿਆ ਹੱਥ ਸਿਰ ਤੇ ਰੱਖਣ ਤੇ ਸਫ਼ਰ ਚੱਲਦਾ ਰਹੇ ਤੇ ਜਲਦੀ ਅਸੀਂ ਆਪਣੇ ਘਰੇ ਪਹੁੰਚੀਏ। ਸਫ਼ਰ ਤਾਂ ਬਹੁਤ ਨਿਬੇੜ ਲਈਏ ਪਰ ਆਹ ਨਹੀਂ ਸਫ਼ਰ ਨਿਬੇੜਨ ਦਿੰਦੇ, ਆਹ ਰੰਗ ਮੇਲੇ ਇਹ ਨਹੀਂ ਸਫ਼ਰ ਨਿਬੜਨ ਦਿੰਦੇ। ਕਦੀ ਜਲੇਬੀਆਂ ਤੇ ਕਦੀ ਪਕੌੜੇ ਤੇ ਕਦੀ ਚਾਹ। ਤੇ ਹੁਣ ਕੀ ਕਰੀਏ ਦੱਸੋ, ਇਹ ਵੀ ਖਾਣੇ ਜ਼ਰੂਰੀ ਨੇ। ਮੱਲੋ ਮੱਲੀ ਬ੍ਰੇਕ ਵੱਜ ਜਾਂਦੀ ਹੈ। ਇੱਧਰ ਬਣ ਰਹੀਆਂ ਨੇ ਜਲੇਬੀਆਂ ਤੇ ਨਾਲ ਹੀ ਪੂੜੀਆਂ ਤੇ ਜਲੇਬੀਆਂ ਦੇ ਦੋ ਰੰਗ ਨੇ। ਆਹ ਬਾਈ ਨੇ ਕਰਤਾ ਕੰਮ ਸ਼ੁਰੂ। ਬੜਾ ਹਿਸਾਬ ਬਾਈ ਨੂੰ ਜਲੇਬੀ ਬਣਾਉਣ ਦਾ। ਕਿਉਂ ਬਣਦੀ ਗੱਲ? ਚੰਗਾ ਭਲਾ ਸਾਈਕਲ ਚੱਲਦਾ ਏ, ਦੋਵੇਂ ਬ- ਮਿਸਤਰੀ ਬਣੇ ਆ। ਕਰ ਲਓ ਕਰ ਲਓ ਮਿਸਤਰੀ ਪੁਣਾ। ਵੈਰੀ ਗੁੱਡ ਵੈਰੀ ਗੁੱਡ, ਬਹੁਤ ਅੱਛੇ। ਕਸਰ ਨਾ ਕੋਈ ਰਹਿ ਜੇ, ਬੈਠਾ ਮੁੜ ਕੇ ਮੈਂ।
ਸਾਡਾ ਤਾਂ ਇੱਕੋ ਹੀ ਨਿਸ਼ਾਨਾ ਹੈ ਯਾਰ।
ਟਾਈਮ ਹੋ ਗਿਆ ਜੀ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਕਿਲੋਮੀਟਰ ਚੱਕਤੇ ਆਪਾਂ ਚਾਲੀ। ਤੇ ਹੁਣ ਲੈਣ ਲੱਗਿਆ ਆਪਾਂ ਇੱਥੇ ਫਰੂਟ। ਫਲ ਕਹਿੰਦੇ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ ਤੇ ਰੇਹੜੀ ਭਰੀ ਪਈ ਹੈ ਦੁਕਾਨਾਂ ਜੀਆਂ ਪੂਰੀਆਂ ਫਰੂਟ ਦੇ ਨਾਲ। ਫੌਜੀ ਸਾਹਿਬ ਨੂੰ ਅਮਰੂਦ ਨਹੀਂ ਪਸੰਦ ਆਏ ਤੇ ਫੌਜੀ ਸਾਹਿਬ ਉਹ ਅਮਰੂਦ ਲੈਣ ਚਲ ਗਏ ਪਰਲੇ ਪਾਸੇ। ਇਥੋਂ ਲੈ ਕੇ ਫਰੂਟ ਫਿਰ ਗਾਂਹ ਜਾ ਕੇ ਖੜ ਕੇ ਕਰਾਂਗੇ ਬ੍ਰੇਕ। ਸਾਢੇ ਬਾਰਾਂ ਵੱਜ ਗਏ ਨੇ ਤੇ ਇੱਧਰ ਝੋਨੇ ਦੇ ਖੇਤ ਨੇ ਪੱਕੜ ਦੇ ਕੰਢੇ ਤੇ ਚੱਲ ਰਿਹਾ ਤਿੰਨ ਸੌ ਉੱਨੀ ਨੰਬਰ ਹਾਈਵੇ।
ਹਵਾ ਬਹੁਤ ਜ਼ਿਆਦਾ ਅੱਗੋਂ ਹੋ ਗਈ ਆ। ਹਵਾ ਦਾ ਮੈਂ ਨਾ ਵੀ ਰਿਕਾਰਡ ਤੋੜੀ ਜਾਂਦੀ ਆ। ਪੰਜ ਸੱਤ ਦਿਨ ਹੋ ਗਏ ਹਵਾ ਰੋਜ਼ ਅੱਗੋਂ ਆ। ਅੱਜ ਤਾਂ ਇੰਨੀ ਜ਼ਿਆਦਾ ਅੱਗੋਂ ਹੈਗੀ ਆ ਕਿ ਸਾਈਕਲ ਨੂੰ ਤੁਰਨ ਨਹੀਂ ਦਿੰਦੀ। ਸਪੀਡ ਦੇਖੋ ਤੁਸੀਂ, ਸਪੀਡ ਬਣਦੀ ਨਹੀਂ ਪਈ, ਚੱਕ ਚੱਕ ਮਾਰਦੀ ਪਿਛਾਂਹ ਨੂੰ। ਦੁਪਹਿਰ ਤੋਂ ਬਾਅਦ ਰੁਕੇਗੀ ਹਵਾ ਮਾੜੀ ਮੋਟੀ। ਕੱਲਾ ਪੰਜਾਬ 'ਚ ਨਹੀਂਗਾ, ਇਹ ਸਾਰੇ ਪਾਸੇ ਇਹ ਹਾਲ ਰੌਂਗ ਸਾਈਡ ਆਉਣ ਵਾਲਾ। ਸਾਰੇ ਰੌਂਗ ਸਾਈਡ ਆਉਂਦੇ ਆ ਤੇ ਆਉਂਦੇ ਵੀ ਤੇਜ਼ ਹੀ ਨੇ।
ਰਸਤੇ ਵਿੱਚ ਜਾ ਰਹੇ ਸੀਗੇ ਤੇ ਆਹ ਪ੍ਰੋਜੈਕਟ ਵੇਖਿਆ ਇੱਕ ਆਪਾਂ, ਤੇ ਜਾਣਨ ਦੀ ਇੱਛਾ ਵੀ ਵੇਖੀਏ ਹੈ ਕੀ ਹੈ ਇਹ। ਵੀ ਇਹ ਮਿੱਤਰੋ ਹੈਗਾ ਵਾ ਚਿਰੜੇ ਬਣਾਉਣ ਵਾਲੀ ਮਸ਼ੀਨ, ਜਿਹੜੇ ਚੌਲ ਨੂੰ ਪ੍ਰੈਸ ਕਰਕੇ ਨਹੀਂ ਬਣਾਉਂਦੇ। ਤੇ ਪਹਿਲੋਂ ਇਹਦੇ ਵਿੱਚ ਚੌਲ ਪਾ ਦਿੰਦੇ ਆ, ਝੋਨਾ ਪਾਉਂਦੇ ਆ। ਝੋਨਾ ਜਦੋਂ ਗਰਮ ਹੋ ਜਾਂਦਾ ਹੈ, ਗਰਮ ਕਰਕੇ ਝੋਨਾ ਇਹਦੇ ਨਾਲ ਕੱਢ ਲੈਂਦੇ ਬਾਹਰ, ਐਸ ਪੁਰਜੇ ਨਾਲ, ਇਹਦੇ ਨਾਲ ਇਹ ਤੋਂ ਕੱਢ ਕੇ ਤੇ ਫੇਰ ਐਸ ਪ੍ਰੈਸ 'ਚ ਪਾਉਂਦੇ ਆ ਇਹਦੇ 'ਚ। ਇਹਦੇ ਜਿੰਨੀ ਕੁ ਦਾਬ ਚਾਹੀਦੀ ਆਪਾਂ ਨੂੰ ਉਨੀ ਕੁ ਦਾਬ ਦਿੰਦੇ ਆ ਆ ਨਾਲ ਕਰਕੇ, ਠੀਕ ਹੈ। ਦਾਬ ਕਰਕੇ ਇਹ ਥੱਲੋਂ ਥੱਲੇ ਰੱਖ ਦਿੰਦੇ ਬੱਠਲ ਇੱਥੇ, ਤੇ ਮੁੜ ਕੇ ਚੱਕ ਕੇ ਇਹਨੂੰ ਇਹ 'ਚ ਪਾ ਕੇ ਛਾਣ ਦਿੰਦੇ ਆ ਤੇ ਫੇਰ ਆ ਬਣ ਜਾਂਦੇ ਆ ਚਿੜਵੜੇ। ਠੀਕ ਹੈ, ਤੁਸੀਂ ਵੇਖ ਸਕਦੇ ਚੌਲਾਂ ਦੇ। ਤੇ ਜਿਹੜਾ ਇਹਦਾ ਵਾਧੂ ਪਦਾਰਥ, ਫੋਕਟ ਪਦਾਰਥ ਨਿਕਲਦਾ ਹੈ, ਆਹ ਫੋਕਟ ਪਦਾਰਥ ਹੈਗਾ, ਇਹਨੂੰ ਫਿਰ ਐਜ਼ ਏ ਬਾਲਣ ਯੂਜ਼ ਕਰਦੇ ਆ। ਇਹ 'ਚ ਪਾ ਦਿੰਦੇ ਆ ਇਹ 'ਚ। ਇੱਥੋਂ ਫਿਰ ਪਾਈਪ ਨਾਲ ਜਾ ਜਾ ਕੇ ਜਾ ਜਾ ਕੇ ਉਹ ਅੱਗੇ ਅੱਗੇ ਅੱਗ ਲਾਉਂਦਾ ਵਾ ਤੇ ਉਹਨੂੰ ਪਕਾਉਂਦਾ ਹੈਗਾ। ਆਹ ਵੇਖੋ, ਆਹ ਕੱਢੀ ਜਾਂਦੇ ਆ, ਇਹਨਾਂ ਨੇ ਕੱਢ ਕੇ ਆਹ ਪਾਤਾ ਇਹ 'ਚ, ਇਹਨਾਂ 'ਚ ਕੱਢਦਾ ਤੇ ਉਹ ਪਾਤਾ ਵਿੱਚ। ਆ ਚੱਲ ਗਿਆ ਨਾਲ ਪ੍ਰੈਸ ਕਰਨ ਵਾਸਤੇ ਉਹਨੂੰ।
ਦੇਸੀ ਜੁਗਾੜ ਹੈਗਾ ਪੂਰਾ ਇਹ, ਜਿਵੇਂ ਘਲਾੜੇ ਨਹੀਂ ਹੁੰਦੇ ਉਵੇਂ ਰੋਡ ਤੇ ਲਾ ਕੇ ਬੈਠੇ ਆ ਇਹ। ਤੇ ਲੋਕ ਇੱਧਰੋਂ ਆਉਂਦੇ ਆ ਨਾਲ ਸਮਾਨ ਲੈ ਲੈ ਕੇ। ਆ ਬੰਦੇ ਆਏ ਬੈਠੇ ਆ ਕਢਾਉਣ ਵਾਸਤੇ ਮਾਲ, ਇਹਨਾਂ ਕਢਵਾ ਕੇ ਲੈ ਜਾਣਾ ਵਾ। ਤੇ ਆਹ ਕਾਫੀ ਤਿਆਰ ਹੋ ਗਿਆ। ਆਹ ਵੇਖੋ ਬਣੀ ਜਾਂਦਾ ਕੰਮ। ਉਹ ਚੱਕ ਕੇ ਮੁੜ ਕੇ ਉਹ 'ਚ ਸੁੱਟ ਦਿੰਦੇ ਪਰਲੇ ਪਾਸੇ, ਉਧਰ ਫਿਰ ਉਹ ਛਾਣ ਲੈਂਦੇ ਹਿਲਾ ਹਿਲਾ ਕੇ ਉਹਨੂੰ। ਟਾਈਮ ਹੋ ਗਿਆ ਜੀ ਪੂਰਾ ਤਿੰਨ ਦਾ, ਤੇ ਭੁੱਖ ਵੀ ਪੂਰੀ ਇਸ ਟਾਈਮ ਜੋਬਨ ਤੇ ਹੋਈ ਹੈ। ਤੇ ਪਹੁੰਚੇ ਆਪਾਂ ਇੱਥੇ ਲੱਡੂ ਗੋਪਾਲ ਢਾਬਾ। ਹਰਮੀਤ ਸਿੰਘ ਹੋਰੀ ਪਹਿਲੋਂ ਪਹੁੰਚ ਗਏ ਸੀਗੇ, ਇਹਨਾਂ ਨੇ ਆਰਡਰ ਦੇਤਾ ਸੀਗਾ। ਤੇ ਇੱਥੇ ਛਕਾਂਗੇ ਪ੍ਰਸ਼ਾਦੇ, ਫਿਰ ਚੱਲਾਂਗੇ ਗਾਂਹ ਨੂੰ। ਇੱਥੋਂ ਮੋਹਣੀਆਂ ਰਹਿ ਗਿਆ ਦੋ ਚਾਰ ਕਿਲੋਮੀਟਰ ਹੋਰ, ਤੇ ਆਪਾਂ ਅੱਜ ਪਹੁੰਚਣਾ ਵਾਰਾਨਸੀ। ਤੇ ਵਾਰਾਨਸੀ ਹੈਗਾ ਇੱਥੋਂ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਹੋਰ ਰਹਿ ਗਿਆ। ਤੇ ਉੱਥੇ ਫਿਰ ਆਪਾਂ ਨਾਈਟ ਹਾਲਟ ਕਰਾਂਗੇ, ਨਾਲੇ ਕੋਈ ਘੁੰਮਾ ਫਿਰਾਂਗੇ ਤੇ ਕਰਾਂਗੇ ਗੱਲਾਂ ਬਾਤਾਂ। ਚਲੋ ਫਿਰ ਛਕਦੇ ਹਾਂ ਪ੍ਰਸ਼ਾਦੇ। ਟਾਈਮ ਹੋ ਗਿਆ ਜੀ ਸਵਾ ਚਾਰ ਦਾ ਤੇ ਪਹੁੰਚ ਗਏ ਆਪਾਂ ਮੋਹਣੀਆਂ। ਮੋਹਣੀਆਂ ਦਾ ਆਪਾਂ ਰੋਡ ਥੋੜੀ ਚੇਂਜ ਹੋ ਗਈ ਹੈ ਤੇ ਸ਼ਾਮਾਂ ਪੈ ਰਹੀਆਂ ਨੇ ਤੇ ਕਿਲੋਮੀਟਰ ਆਪਾਂ ਨਿਬੇੜ ਤੇ ਸਤਾਸੀ। ਸ਼ਹਿਰ ਲੱਗਦਾ ਵਧੀਆ ਸ਼ਹਿਰ ਹੈ, ਚਹਿਲ ਪਹਿਲ ਪੂਰੀ ਸ਼ਹਿਰ ਦੇ ਵਿੱਚ ਤੇ ਹਾਈਵੇ ਚੱਲ ਰਿਹਾ ਹੈ। ਤੇ ਇੱਧਰ ਸ਼ਹਿਰ ਦੇ ਨਜ਼ਾਰੇ। ਤੇ ਅੱਜ ਪਹੁੰਚਣਾ ਆਪਾਂ ਵਾਰਾਨਸੀ ਜਾਂ ਬਨਾਰਸ। ਟਾਈਮ ਹੋ ਗਿਆ ਜੀ ਪੰਜ ਵੱਜ ਕੇ ਦਸ ਮਿੰਟ ਤੇ ਕਿਲੋਮੀਟਰ ਹੋ ਗਏ ਪੂਰੇ ਸੌ। ਤੇ ਪਿੱਛੇ ਆਪਾਂ ਇੱਕ ਸ਼ਹਿਰ ਕ੍ਰਾਸ ਕੀਤਾ ਦਹਿਲਾ। ਦਹਿਲੇ ਤੋਂ ਅਸੀਂ ਗਏ ਆ ਸਵੀਟ ਸ਼ਾਪ ਤੇ ਚਾਹ ਪੀਣ ਵਾਸਤੇ, ਤੇ ਚਾਹ ਉਹਨਾਂ ਕੋਲ ਹੈ ਨਹੀਂ ਸੀਗੀ ਤੇ ਮਠਿਆਈ ਮਠਿਆਈ ਸੀਗੀ ਉਹਨਾਂ ਕੋਲ। ਤੇ ਮੈਨੂੰ ਕਹਿੰਦੇ ਵੀ ਚਾਹ ਤਾਂ ਹੈ ਨਹੀਂ ਗੀ, ਫਿਰ ਮੈਂ ਚੱਲ ਮਠਿਆਈ ਦੇ ਦਿਓ। ਤੇ ਆਪਾਂ ਫਿਰ ਪਿੰਨੀਆਂ ਲਏ ਆ ਉਹਦੇ ਕੋਲੋਂ ਤੇ ਚਾਹ ਆਪਾਂ ਇੱਧਰ ਬਣਵਾ ਲੈਣੀ ਆ। ਚਾਹ ਲੱਗੇ ਮੁੰਡੇ ਬਣਵਾਉਣ, ਚਾਹ ਪੀ ਕੇ ਇੱਥੋਂ ਤੇ ਆਪਣਾ ਕਿਲੋਮੀਟਰ ਹੋਰ ਰਹਿ ਗਿਆ ਪਚਵੰਜਾ ਤੇ ਪਹੁੰਚਣਾ ਆਪਾਂ ਅੱਜ ਵਾਰਾਣਸੀ। ਤੇ ਸੂਰਜ ਡੁੱਬ ਗਿਆ ਤੇ ਮੂੰਹ ਹਨੇਰਾ ਹੋਈ ਜਾਂਦਾ ਵਾ ਤੇ ਥੋੜੀ ਦੇਰ ਤੱਕ ਕੰਮ ਹੋ ਜਾਣਾ ਪੂਰਾ। ਆਹ ਖੜੇ ਆਪਣੇ ਸਾਈਕਲ।
ਟਾਈਮ ਹੋ ਗਿਆ ਜੀ ਸਾਢੇ ਪੰਜ ਦਾ ਤੇ ਚਾਹ ਪੀ ਕੇ ਤੁਰ ਪਏ ਆ ਵਾਰਾਣਸੀ ਵੱਲ ਨੂੰ। ਕਿਲੋਮੀਟਰ ਰਹਿ ਗਿਆ ਇੱਥੋਂ ਪਚਵੰਜਾ ਹੋਰ। ਰਿਫਲੈਕਟਿਵ ਵੈਸਟ ਤੇ ਲਾਈਟਾਂ ਲੂਟਾਂ ਲਾ ਲਈਆਂ ਆਪਾਂ ਤੇ ਹਨੇਰਾ ਹੋ ਗਿਆ ਪੂਰਾ। ਸਾਢੇ ਪੰਜ ਵਜੇ ਫੁੱਲ ਹਨੇਰਾ ਹੋ ਗਿਆ। ਤੇ ਅੱਜ ਨਾਈਟ ਹਾਲਟ ਕਰਨਾ ਆਪਾਂ ਵਾਰਾਣਸੀ। ਤੇ ਵੇਖੋ ਉਮੀਦ ਅੱਠ ਸਾਢੇ ਅੱਠ ਵਜੇ ਨੂੰ ਉਮੀਦ ਹੈਗੀ ਆ, ਲੇਟ ਤੋਂ ਲੇਟ ਨੌ ਨੌ ਵਜੇ ਤੱਕ ਸੁੱਖ ਰੱਖੇ ਲਾ ਦਿਆਂਗੇ ਆਪਾਂ ਮਿੱਥੇ ਟੀਚੇ ਤੇ, ਮਿੱਥੇ ਟੀਚੇ ਤੇ। ਅਰੁਣਾਚਲ ਦਾ ਸਫ਼ਰ ਸ਼ੁਰੂ ਕਰਕੇ ਅਸਾਮ, ਬੰਗਾਲ ਤੇ ਫਿਰ ਬਿਹਾਰ, ਤੇ ਬਿਹਾਰ ਕਰਕੇ ਕ੍ਰਾਸ ਪਹੁੰਚੇ ਆਪਾਂ ਹੁਣ ਉੱਤਰ ਪ੍ਰਦੇਸ਼ ਦੇ ਬਾਰਡਰ ਤੇ। ਤੇ ਇੱਥੇ ਬਿਹਾਰ ਦੀ ਹੱਦ ਖਤਮ ਹੁੰਦੀ ਹੈ, ਅੱਗੇ ਉੱਤਰ ਪ੍ਰਦੇਸ਼ ਦੀ ਹੱਦ ਸ਼ੁਰੂ ਹੁੰਦੀ ਹੈ। ਤੇ ਸਮਾਂ ਇਸ ਵੇਲੇ ਹੋ ਗਿਆ ਛੇ ਵੱਜ ਕੇ ਵੀਹ ਮਿੰਟ ਤੇ ਕਿਲੋਮੀਟਰ ਆਪਾਂ ਨੇ ਨਿਬੇੜ ਲਿਆ ਇੱਕ ਸੌ ਤੇ ਦਸ ਤੇ ਪੰਜਾਹ ਕਿਲੋਮੀਟਰ ਹੋਰ ਰਹਿ ਗਿਆ ਸਫ਼ਰ ਆਪਣਾ, ਫਿਰ ਆਪਾਂ ਪਹੁੰਚਣਾ ਵਾਰਾਣਸੀ। ਤੇ ਵਾਰਾਣਸੀ ਤੋਂ ਬਾਅਦ ਫਿਰ ਗਾਂਹ ਅੱਗੇ ਨੂੰ ਚੱਲਾਂਗੇ ਆਪਾਂ, ਸਫ਼ਰ ਕਰਾਂਗੇ ਸ਼ੁਰੂ ਆਪਦਾ। ਤੇ ਉੱਤਰ ਪ੍ਰਦੇਸ਼ ਤੋਂ ਬਾਅਦ ਹੁਣ ਆਏਗਾ ਐਮਪੀ, ਤੇ ਐਮਪੀ ਤੋਂ ਬਾਅਦ ਆਏਗਾ ਰਾਜਸਥਾਨ ਤੇ ਫਿਰ ਗੁਜਰਾਤ। ਤੇ ਆਪਣਾ ਅੱਧਾ ਪੈਂਡਾ ਹੁਣ ਨਿਬੜ ਗਿਆ ਵਾ ਤੇ ਥੋੜਾ ਪੈਂਡਾ ਹੋਰ ਰਹਿ ਗਿਆ ਵਾ, ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵੀ ਆਪਾਂ ਫਤਿਹ ਕਰ ਲੈਣਾ ਵਾ। ਤੇ ਫਿਲਹਾਲ ਆਪਾਂ ਨਿਬੇੜੀਏ ਅੱਜ ਦਾ ਸਫ਼ਰ। ਚਲੋ ਫਿਰ ਚੱਲਦੇ ਹਾਂ ਅੱਗੇ ਨੂੰ। ਚੱਲ ਰਿਹਾ ਜੀ ਵੱਡਾ ਹਾਈਵੇ ਤੇ ਗੱਡਖਾਨਾ ਬਹੁਤ ਜ਼ਿਆਦਾ ਇੱਥੇ, ਟਰੱਕ ਬਹੁਤ ਜ਼ਿਆਦਾ ਹੈਗੇ ਆ ਤੇ ਆਵਾਜਾਈ ਬਹੁਤ ਜ਼ਿਆਦਾ ਆ। ਤੇ ਚੱਲ ਰਹੇ ਆਪਾਂ ਐਨ ਐਚ ਉੱਨੀ ਦੇ ਉੱਤੇ, ਪੂਰੀ ਮਾਰੋ ਮਾਰ ਚੱਲ ਰਹੀ ਆ ਟਰੱਕਾਂ ਦੀ ਤੇ ਪੂਰਾ ਬਿਜ਼ੀ ਹਾਈਵੇ ਹੈ। ਹਾਈਵੇ ਤੇ ਇੰਜ ਲੱਗਦਾ ਪਿਆ ਵਾ ਵੀ ਜਿਵੇਂ ਕਿਸੇ ਦੇ ਵਿਆਹ ਹੁੰਦਾ, ਢਾਬੇ ਢੁੱਬੇ ਐਂ ਪੂਰੇ ਸ਼ਿੰਗਾਰੇ ਪਏ ਨੇ, ਆਨੰਦ ਬੰਨੇ ਪਏ ਆ। ਇੱਕ ਗੱਲ ਇਹ ਵੀ ਹਾਈਵੇ ਤੇ ਰੌਣਕ ਬਹੁਤ ਜ਼ਿਆਦੀ ਹੈ, ਫੁੱਲ ਰੌਣਕਾਂ ਨੇ। ਸਿਰਫ ਇੱਕੋ ਬੈਕਲੌਗ ਹੈ ਵੀ ਟ੍ਰੈਫਿਕ ਬਹੁਤ ਜ਼ਿਆਦਾ ਵਾ। ਟ੍ਰੈਫਿਕ ਕਰਕੇ ਥੋੜਾ ਜਿਹਾ ਹੁੰਦਾ ਵਾ ਵੀ ਬੰਦੇ ਨੂੰ ਵੀ ਗੱਡ ਖਾਨੇ ਦਾ। ਬਾਕੀ ਸਫ਼ਰ ਬਹੁਤ ਸ਼ਾਨਦਾਰ ਚੱਲ ਰਿਹਾ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਆਨੰਦ ਹੀ ਵੱਜੇ ਪਏ ਨੇ। ਕਿਉਂ ਚੜਿਆ ਪਿਆ ਕਿ ਨਹੀਂ ਦੇਣ ਐ ਆ ਨਜ਼ਾਰਾ, ਗੱਲਬਾਤ ਸਵਾਦ ਹੀ ਆਈ ਜਾਂਦਾ, ਸਵਾਦ ਹੀ।
ਟਾਈਮ ਹੋ ਗਿਆ ਸੱਤ ਵੱਜ ਕੇ ਵੀਹ ਮਿੰਟ ਤੇ ਯੂਪੀ ਦਾ ਪਹਿਲਾ ਜ਼ਿਲ੍ਹਾ ਚੰਦੋਲੀ ਆ ਗਿਆ ਹੈ। ਯੂਪੀ ਦਾ ਪਹਿਲਾ ਜ਼ਿਲ੍ਹਾ ਆ ਗਿਆ ਚੰਦੋਲੀ। ਪੂਰਾ ਰਸ਼ ਬਾਜ਼ਾਰਾਂ 'ਚ। ਤੇ ਜਨਾਬ ਹੋਰੀ ਆ ਖੜੇ ਇੱਥੇ ਸਾਡੇ ਯਾਰ ਅਫਸਰ ਯਾਰ ਸਾਡੇ ਆ ਖੜੇ ਨੇ। ਤੇ ਕਿਲੋਮੀਟਰ ਆਪਣਾ ਹੋ ਗਿਆ ਜੀ ਇੱਕ ਸੌ ਤੇ ਪੱਚੀ। ਜ਼ਿਲ੍ਹਾ ਚੰਦੋਲੀ ਵਿੱਚ ਬਾਬਾ ਸਵੀਟ ਹਾਊਸ ਤੇ ਪਹੁੰਚੇ ਅਸੀਂ ਤੇ ਕੁਝ ਮਿੱਠਾ ਖਾਣ ਨੂੰ ਜੀ ਕਰ ਰਿਹਾ ਸੀਗਾ ਤੇ ਬਾਈ ਕਿਲੋ ਫਿਰ ਆਪਾਂ ਲਏ ਆ ਬਰਫੀ ਤੇ ਉਧਰੋਂ ਬਣਾਉਣੇ ਆਪਾਂ ਚਾਹ। ਤੇ ਟਾਈਮ ਹੋ ਗਿਆ ਜੀ ਸਾਢੇ ਸੱਤ ਦਾ। ਚਾਹ ਪੀਵਾਂਗੇ, ਨਾਲ ਖਾਵਾਂਗੇ ਬਰਫੀ। ਫਿਰ ਜਿਹੜੇ ਰਹਿ ਗਏ ਤੀਹ ਕਿਲੋਮੀਟਰ, ਫਿਰ ਆਪਾਂ ਮਾਰਾਂਗੇ ਬਾਟਾਂ ਨੂੰ। ਟਾਈਮ ਹੋ ਗਿਆ ਜੀ ਸਾਢੇ ਅੱਠ ਵਜੇ ਦਾ ਤੇ ਪਹੁੰਚਣ ਵਾਲੇ ਵਾਰਾਣਸੀ। ਤੇ ਇੱਕ ਖੁਸ਼ਖਬਰੀ ਆਈ ਹੈ ਕੰਨਿਆ ਕੁਮਾਰੀ ਤੋਂ। ਚੈਂਪੀ ਤਨਵਰ ਆਪਣੇ ਅਬੋਹਰ ਪੈਡਲਰਸ ਕਲੱਬ ਦਾ ਬੜਾ ਸਿਰਕੱਢ ਰਾਈਡਰ ਹੈਗਾ, ਚੋਬਰ ਹੈ ਪੂਰਾ। ਤੇ ਜਿੱਥੇ ਇੱਕ ਪਾਸੇ ਮੈਂ kibithoo_ to Varanasi ਤੋਂ koteshwar Gujarat ਤੱਕ ਦੀ ਰਾਈਡ ਲਾ ਰਿਹਾ ਆਲ ਇੰਡੀਆ, ਉਧਰ ਮੇਰਾ ਵੀਰ ਆ ਇੱਕ ਨਵੰਬਰ ਤੋਂ ਉਹਨੇ ਰਾਈਡ ਸ਼ੁਰੂ ਕੀਤੀ ਸੀ ਕਸ਼ਮੀਰ ਟੂ ਕੰਨਿਆ ਕੁਮਾਰੀ। ਤੇ ਇਹ ਤਕਰੀਬਨ ਸਤਾਰਾਂ ਦਿਨਾਂ ਦੀ ਰਾਈਡ ਸੀਗੀ, ਜਿਹੜੀ ਕਿ ਇਸ ਚੋਬਰ ਨੇ ਸੋਲਾਂ ਦਿਨਾਂ ਦੇ ਕਰਕੇ ਪੂਰੀ ਸਾਰੇ ਕਲੱਬ ਦਾ, ਪੂਰੇ ਅਬੋਹਰ ਦਾ ਨਾਂ ਚਮਕਾਇਆ ਹੈ। ਇਸ ਚੋਬਰ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਵਾਰਾਣਸੀ ਤੋਂ। ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ ਤੇ ਮੇਰਾ ਵੀਰ ਤਰੱਕੀਆਂ ਕਰੇ। ਟਾਈਮ ਹੋ ਗਿਆ ਜੀ ਸਵਾ ਨੌ ਦਾ ਤੇ ਕਿਲੋਮੀਟਰ ਹੋ ਗਿਆ ਇੱਕ ਸੌ ਇਕਵੰਜਾ ਤੇ ਪਹੁੰਚ ਗਏ ਹਾਂ ਵਾਰਾਣਸੀ। ਤੇ ਇਸ ਟਾਈਮ ਆਪਾਂ ਖੜੇ ਹਾਂ ਗੰਗਾ ਮਈਆ ਦੇ ਉੱਤੇ ਪੁਲ ਹੈ, ਪੁਲ ਦੇ ਉੱਤੇ ਖੜੇ ਹਾਂ ਤੇ ਥੱਲੇ ਗੰਗਾ ਦੇ ਕਿਨਾਰੇ ਲੱਗੀਆਂ ਕਿਸ਼ਤੀਆਂ ਤੇ ਬੇੜੇ ਤੇ ਉਹ ਦੂਰ ਦੂਰ ਤੱਕ ਗੰਗਾ ਫੈਲੀ ਹੋਈ ਹੈ ਸਾਹਮਣੇ। ਤੇ ਬਹੁਤ ਸ਼ਾਨਦਾਰ ਪੁਲ ਬਣਿਆ ਹੋਇਆ ਤੇ ਹੁਣੇ ਪਹੁੰਚੇ ਅਸੀਂ।
ਟਾਈਮ ਹੋ ਗਿਆ ਜੀ ਪੌਣੇ ਗਿਆਰਾਂ ਦਾ ਤੇ ਵਾਰਾਣਸੀ ਦੇ ਗੁਰਦੁਆਰਾ ਸਾਹਿਬ ਵਿਖੇ ਆ ਗਏ ਆ ਤੇ ਰੂਮ ਆਪਾਂ ਲੈ ਲਿਆ, ਪ੍ਰਸ਼ਾਦੇ ਛਕ ਲਏ ਆ, ਇਸ਼ਨਾਨ ਪਾਣੀ ਵੀ ਕਰ ਲਿਆ ਤੇ ਅੱਜ ਦਾ ਸਫ਼ਰ ਜਿਹੜਾ ਸਾਡਾ ਸੀਗਾ ਤਕਰੀਬਨ ਇੱਕ ਸੌ ਸਤਵੰਜਾ ਕਿਲੋਮੀਟਰ ਸਾਡਾ ਸਫ਼ਰ ਸੀਗਾ ਅੱਜ, ਤੇ ਸਫ਼ਰ ਬਹੁਤ ਸ਼ਾਨਦਾਰ ਸੀਗਾ। ਤਕਰੀਬਨ ਸਾਰਾ ਹੀ ਹਾਈਵੇ ਸੀਗਾ ਵਨ ਵੇ, ਤੇ ਟਰੱਕ ਟਰੁੱਕ ਬਹੁਤ ਚੱਲਦੇ ਸੀ, ਧੂੜ ਮਿੱਟੀ ਬਹੁਤ ਉਡਾਈ ਉਹਨਾਂ ਨੇ, ਤੇ ਸਾਡੇ ਮੂੰਹ ਸਿਰ ਨਾਲ ਚੰਗੀ ਤਰ੍ਹਾਂ ਭਰੇ ਟਿਕਾ ਕੇ। ਤੇ ਅੱਜ ਦਾ ਜਿਹੜਾ ਸਫ਼ਰ ਹੈ ਉਹਦੀ ਤੇ ਸਮਾਪਤੀ ਹੈ। ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਨਵੇਂ ਸਫ਼ਰ ਤੇ ਨਵੇਂ ਵਲੋਗ, ਨਵਿਆਂ ਰਾਹਾਂ ਦੇ ਵਿੱਚ ਤੇ ਨਵੇਂ ਤਜਰਬੇ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।